ਤੁਸੀਂ ਸਾਰੇ ਮੇਰੇ ਮਾਣਯੋਗ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਲਿਖਾਰੀ ਹੁੰਦਾ, ਉਹ ਸਮਾਜ ਦਾ ਸ਼ੀਸ਼ਾ ਹੁੰਦਾ। ਤੇ ਮੈਂ ਸਾਰਿਆਂ ਨੂੰ ਪ੍ਰਣਾਮ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ ਆਉਣ ਵਾਲੇ ਸਾਲ ਦੀ। ਕੱਲ੍ਹ ਜਿਹੜਾ ਆਉਣਾ, ਸਾਰਿਆਂ ਵਾਸਤੇ ਖੁਸ਼ੀਆਂ ਭਰਾ ਚੜ੍ਹੇ। ਟਾਈਮ ਘੱਟ ਹੁੰਦਾ ਕਿਉਂਕਿ ਸਾਰੇ ਮੈਨੂੰ ਤਾਂ ਐਵੇਂ ਹੀ ਲੱਗਦਾ, ਮੈਂ ਤਾਂ ਤੁਹਾਡੇ ਚਰਨਾਂ ਦਾ ਦਾਸ ਨਹੀਂ ਹੈਗਾ ਚੱਜ ਨਾਲ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ, ਜਦੋਂ ਉਹਨਾਂ ਦੇ ਪੁੱਤ ਮਾਤਾ ਗੁਜਰੀ ਉੱਥੋਂ ਦੇਖ ਰਹੀ ਹੁੰਦੀ ਹੈ ਤੇ ਉਹ ਜਾ ਰਹੇ ਹੁੰਦੇ ਆ, ਜਲਾਦ ਨੂੰ ਪਕੜ ਕੇ ਲੈ ਕੇ ਜਾ ਰਹੇ ਹੁੰਦੇ ਆ, ਉਸ ਵਕਤ ਦੀ ਗੱਲ ਕਰਨ ਲੱਗਿਆ। ਹਾਏ ਤਾਰਿਆਂ ਦੀ ਲੋਏ ਲੋਏ, ਹਾਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਹਾਏ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਹਾਏ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੌਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ। ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ, ਜਾਨ ਤੰਗ ਹੋ ਗਈ ਕੂੰਜਾਂ ਖੜੀਆਂ ਖਲੋਤੀਆਂ ਦੀ। ਹਾਏ ਬੁਲਬੁਲਾਂ ਨੇ ਹੰਝੂ ਕੇਰੇ ਕਲੀਆਂ ਦੇ ਫੁੱਲਾਂ ਉੱਤੇ, ਬਾਗ ਭੁੱਲੇ ਖੁਸ਼ੀ ਦਾ ਖਿਆਲ। ਪਤੀ ਦਿੱਤਾ ਹਾਏ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ। ਇੱਕ ਕਿਉਂਕਿ ਆਪਾਂ ਸਾਹਿਬਜ਼ਾਦਿਆਂ ਨੂੰ ਤਾਂ ਯਾਦ ਕਰ ਹੀ ਰਹੇ ਹਾਂ, ਮੈਂ ਚਾਹੁੰਦਾ ਕਿ ਇੱਕ ਮੇਰਾ ਆਪਣਾ ਗੀਤ ਲਿਖਿਆ ਸੀ ਭ੍ਰਿਸ਼ਟਾਚਾਰ ਦੇ ਉੱਪਰ, ਭ੍ਰਿਸ਼ਟਾਚਾਰ ਨੂੰ ਮੁੰਡਾਉਣਾ ਚਾਹੀਦਾ। ਜੇ ਤੁਹਾਨੂੰ ਪਸੰਦ ਆਏ, ਤੁਹਾਡਾ ਛੋਟਾ ਬੱਚਾ ਸ਼ਹੀਦ ਆਜ਼ਮ ਨੇ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਨਵਾਂ ਸਾਲ ਜਾ ਰਿਹਾ ਹੈ, ਅਗਲੇ ਸਾਲ ਵੀ ਯਾਦ ਰਹਾਂ ਆਪਾਂ ਨੂੰ।
ਹੁਣ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਗੱਲਾਂ ਲਿਖੀਆਂ ਮੈਂ ਇਹਦੇ ਵਿੱਚ। ਕੀ ਲਿਖਿਆ?
ਹੋ ਜਿਹੜੇ ਖਾਧੀ ਜਾਂਦੇ ਮੁਲਕ ਨੂੰ ਵਾਂਗ ਡੀਮਕਾਂ।
ਮੈਂ ਚਾਹਾਂਗਾ ਸਾਡੇ ਮਾਣਯੋਗ ਵਿਰਦੀ ਸਾਹਿਬ ਇਸ ਗੀਤ ਨੂੰ ਰਿਕਾਰਡ ਕਰਾਉਣ, ਕਿਉਂਕਿ ਗੀਤ ਬਹੁਤ ਵਧੀਆ ਹੈ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਜਦੋਂ ਹੁੰਗਾਰਾ ਭਰੋਗੇ, ਪਤਾ ਲੱਗ ਹੀ ਜਾਣਾ।
ਹੋ ਜਿਹੜੇ ਖਾਧੀ ਜਾਂਦੇ ਮੁਲਕ ਨੂੰ ਵਾਂਗ ਡੀਮਕਾਂ, ਉਹ ਨਹੀਂ ਜਾਣਦੇ ਬਿਲਕੁਲ ਸਾਡੀਆਂ ਕੀਮਤਾਂ। ਹੋ ਜਿਹੜੇ ਖਾਧੀ ਜਾਂਦੇ ਮੁਲਕ ਨੂੰ ਵਾਂਗ ਡੀਮਕਾਂ, ਉਹ ਨਹੀਂ ਜਾਣਦੇ ਬਿਲਕੁਲ ਸਾਡੀਆਂ ਕੀਮਤਾਂ। ਅਸੀਂ ਕਿਵੇਂ ਹਾਂ, ਕਿੱਦਾਂ ਦਾ ਗੁਜ਼ਾਰਾ ਸਾਡੇ ਘਰ ਚੱਲਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਅਸੀਂ ਮਸਾਂ, ਸੌਰੀ, ਅਸੀਂ ਇਹ ਨਵਾਂ, ਕਿਉਂਕਿ ਨਵਾਂ ਲਿਖਿਆ ਮੈਂ। ਅਸੀਂ ਮਸਾਂ ਉਤਾਂਹ ਨੂੰ ਹੋਏ ਸਾਂ, ਅਸੀਂ ਫੇਰ ਨੀਵੇਂ ਕਿਉਂ ਹੋਈਏ? ਅਸੀਂ ਮਸਾਂ ਮਸਾਂ ਹੀ ਹੱਸੇ ਸਾਂ, ਅਸੀਂ ਫੇਰ ਕਾਸ ਤੋਂ ਰੋਈਏ। ਅਸੀਂ ਮਸਾਂ ਮਸਾਂ ਹੀ ਹੱਸੇ ਹਾਂ, ਅਸੀਂ ਫੇਰ ਕਾਸ ਤੋਂ ਰੋਈਏ। ਹੋ ਜਿਹੜੇ ਜੋੜੀ ਜਾਂਦੇ ਸਾਥੋਂ ਖੋਹ ਕੇ ਦੌਲਤਾਂ, ਹੋ ਜਿਹੜੇ ਜੋੜੀ ਜਾਂਦੇ ਸਾਥੋਂ ਖੋਹ ਕੇ ਦੌਲਤਾਂ, ਅਸੀਂ ਕਿਵੇਂ ਹਾਂ, ਕਿੱਦਾਂ ਦਾ ਗੁਜ਼ਾਰਾ ਸਾਡੇ ਘਰ ਚੱਲਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਅਸੀਂ ਕਿਉਂ ਭੁੱਲ ਗਏ ਕੁਰਬਾਨੀਆਂ ਨੂੰ, ਉਸ ਰੱਬੀ ਰੂਹ ਸ਼ਕਲ ਸੁਹਾਨੀਆਂ ਨੂੰ? ਅਸੀਂ ਕਿਉਂ ਭੁੱਲ ਗਏ ਕੁਰਬਾਨੀਆਂ ਨੂੰ, ਉਸ ਰੱਬੀ ਰੂਹ ਸ਼ਕਲ ਸੁਹਾਨੀਆਂ ਨੂੰ? ਜਿਨ੍ਹਾਂ ਦਿੱਤੀਆਂ ਜਾਨਾਂ ਦੇਸ਼ ਦੇ ਵਿੱਚੋਂ ਕੱਢਣ ਲਈ ਬੇਈਮਾਨੀਆਂ ਨੂੰ, ਜਿਨ੍ਹਾਂ ਦਿੱਤੀਆਂ ਜਾਨਾਂ ਦੇਸ਼ ਦੇ ਵਿੱਚੋਂ ਕੱਢਣ ਲਈ ਬੇਈਮਾਨੀਆਂ ਨੂੰ। ਹੁਣ ਸਾਡਿਆਂ ਸਾਨੂੰ, ਹੁਣ ਸਾਡਿਆਂ, ਕਿਉਂਕਿ ਇਕੱਠੇ ਹੀ ਜੁੜ ਗਏ ਉਸ ਵਿੱਚ। ਹੁਣ ਸਾਡਿਆਂ ਸਾਨੂੰ ਫਿਰ ਕਾਹਤੋਂ ਰੋਲਤਾ, ਉਹ ਫਿਰ ਸਾਡਿਆਂ ਸਾਨੂੰ ਫਿਰ ਕਿਉਂ ਤੋਂ ਰੋਲਤਾ? ਅਸੀਂ ਕਿਵੇਂ ਹਾਂ, ਕਿੱਦਾਂ ਦਾ ਗੁਜ਼ਾਰਾ ਸਾਡੇ ਘਰ ਚੱਲਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਫਿਰ ਯਾਦ ਭਗਤ ਸਿੰਘ ਕਰਦਾ ਏ। ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਨਾਅਰਾ ਇੱਕੋ ਇਨਕਲਾਬੀ ਸੀ। ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਨਾਅਰਾ ਇੱਕੋ ਇਨਕਲਾਬੀ ਸੀ। ਅਸੈਂਬਲੀ ਵਿੱਚ ਜਿਹੜੇ ਜਾ ਕੇ ਗੱਜੇ, ਉਹ ਸਾਡੇ ਵੀਰ ਪੰਜਾਬੀ ਸੀ। ਅਸੈਂਬਲੀ ਵਿੱਚ ਜਿਹੜੇ ਜਾ ਕੇ ਗੱਜੇ, ਉਹ ਸਾਡੇ ਵੀਰ ਪੰਜਾਬੀ ਸੀ। ਹੁਣ ਸਾਡੇ ਪੰਜਾਬ 'ਚ ਜ਼ਹਿਰ ਕਿੰਨੇ ਘੋਲਤਾ, ਹੁਣ ਸਾਡੇ ਪੰਜਾਬ 'ਚ ਜ਼ਹਿਰ ਕਿੰਨੇ ਘੋਲਤਾ। ਓਏ ਅਸੀਂ ਕਿਵੇਂ ਹਾਂ, ਕਿੱਦਾਂ ਦਾ ਗੁਜ਼ਾਰਾ ਸਾਡੇ ਘਰ ਚੱਲਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਸਾਡਾ ਵੀਰ ਭਗਤ ਸਿੰਘ, ਲਾਸਟ ਹੈ, ਸਾਡਾ ਵੀਰ ਭਗਤ ਸਿੰਘ ਆਊਗਾ, ਸਾਡਾ ਵੀਰ ਭਗਤ ਸਿੰਘ ਫਿਰ ਤੋਂ ਆਊ, ਪੱਕਾ ਇਹ ਵਿਸ਼ਵਾਸ ਹੈ। ਸਾਡਾ ਵੀਰ ਭਗਤ ਸਿੰਘ ਫਿਰ ਤੋਂ ਆਊ, ਪੱਕਾ ਇਹ ਵਿਸ਼ਵਾਸ ਹੈ। ਸਾਡਾ ਹੱਕ ਸਾਨੂੰ ਦਿਲਵਾਊ, ਇਹ ਸਭ ਨੂੰ ਆਸ ਹੈ। ਸਾਡਾ ਹੱਕ ਸਾਨੂੰ ਦਿਲਵਾਊ, ਇਹ ਸਾਨੂੰ ਸਭ ਨੂੰ ਆਸ ਹੈ। ਨਿਰਮਲ ਦਾ ਲਿਖਿਆ ਗੀਤ ਸੱਚ ਹੈ ਬੋਲਦਾ। ਬਾਕੀ ਤੁਹਾਨੂੰ ਪਤਾ ਹੈ। ਨਿਰਮਲ ਦਾ ਲਿਖਿਆ ਗੀਤ ਸੱਚ ਹੈ ਬੋਲਦਾ। ਅਸੀਂ ਕਿਵੇਂ ਹਾਂ, ਕਿੱਦਾਂ ਦਾ ਗੁਜ਼ਾਰਾ ਸਾਡੇ ਘਰ ਚੱਲਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ ਏ। ਇਸ ਕਰਕੇ ਸਾਡਾ ਸਾਰਿਆਂ ਦਾ ਦਿਲ ਯਾਦ ਭਗਤ ਸਿੰਘ ਕਰਦਾ। ਇਨਕਲਾਬ ਜ਼ਿੰਦਾਬਾਦ।
ਜ਼ਿੰਦਾਬਾਦ।
ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪੰਜਾਬ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ।
ਬਹੁਤ ਬਹੁਤ ਧੰਨਵਾਦ ਜੀ।
ਪ੍ਰਣਾਮ ਜੀ ਤੁਹਾਨੂੰ ਸਾਰਿਆਂ।